ਤੋਂ ਗੱਲ ਸ਼ੁਰੂ ਕਰਦੇ ਆ। ਪਹਿਲਾਂ ਤੇ ਇਸ ਬੰਦੇ ਨੂੰ ਕਿਹਨੇ ਅਥਾਰਟੀ ਦਿੱਤੀ ਹੈ ਸਾਡੇ ਕੋਲ ਪੁੱਛਣ ਦੀ? ਸਾਡੇ ਕੋਲ ਪੁੱਛਣ ਤੇ ਗਵਰਨਮੈਂਟ ਪੁੱਛ ਸਕਦੀ ਹੈ, ਅਸੀਂ ਟੈਕਸ ਪੇ ਕਰਦੇ ਆ, ਠੀਕ ਹੈ ਜੀ। 25 ਲੱਖ ਦਾ ਪ੍ਰੂਫ ਦੇਣ ਲਈ ਇੱਕ ਵੀ ਬੰਦਾ ਨਹੀਂ ਇਹਦੇ ਕੋਲ ਹੈਗਾ ਆ। ਉੱਤੋਂ 2-2 ਲੱਖ ਦਾ ਲਾਲਚ ਦੇ ਰਿਹਾ, ਤੇ ਲਾਲਚ ਕੌਣ ਦੇ ਰਿਹਾ? ਲਾਲਚ ਇਹ ਆਪ ਲੋਕਾਂ ਨੂੰ ਦੇ ਰਹੇ ਆ। ਤੇ 2-2 ਲੱਖ ਦਾ ਵੀ ਲਾਲਚ ਲੈ ਕੇ ਕੋਈ ਇੱਕ ਵੀ ਤੁਹਾਨੂੰ ਬੰਦਾ ਮਿਲਿਆ ਹਜੇ ਤੱਕ? ਪ੍ਰਭੂ ਯਿਸੂ ਮਸੀਹ ਨੂੰ ਜਦੋਂ ਆਪਾਂ ਸਵੀਕਾਰ ਕਰਦੇ ਆ ਤੇ ਵਿਸ਼ਵਾਸ ਨਾਲ ਕਰਦੇ, ਵਿਸ਼ਵਾਸ ਨਾਲ ਸਾਰਾ ਪੋਸੀਬਲ ਆ। ਤੇ ਉਸ ਵਿਸ਼ਵਾਸ ਨਾਲ ਲੋਕੀ ਠੀਕ ਹੁੰਦੇ ਨੇ। ਡਾਕਟਰ ਆਪਾਂ ਚੱਲ ਜਾਈਏ ਜਿਹੜੇ ਵੱਡੇ ਹਸਪੀਟਲਾਂ ਵਿੱਚ, ਜੇ ਡਾਕਟਰ ਹੀ ਕਹਿੰਦੇ ਸਾਰਾ ਕੁਝ ਠੀਕ ਆ, ਫਿਰ ਉਹਨਾਂ ਨੇ ਉਹਦੇ ਵਿੱਚ ਮੰਦਿਰ ਤੇ ਗੁਰਦੁਆਰਾ ਕਿਉਂ ਬਣਾਇਆ? ਐਂਡ ਤੇ ਡਾਕਟਰ ਵਿੱਚ ਡਾਕਟਰ ਕੀ ਕਹਿੰਦੇ ਹੁੰਦੇ ਵੀ ਹੁਣ ਤੇ ਰੱਬ ਹੀ ਕਰ ਸਕਦਾ ਜੋ ਕਰ ਸਕਦਾ ਆ। ਠੀਕ ਹੈ ਜੀ। ਐਂਡ ਤੇ ਫਿਰ ਡਾਕਟਰ ਤੋਂ ਬਾਅਦ ਉੱਪਰ ਕੌਣ ਆ ਗਿਆ? ਰੱਬ ਆ ਗਿਆ ਆ। ਠੀਕ ਹੈ। ਤੇ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਸਾਰਾ ਕੁਝ ਪੋਸੀਬਲ ਆ। ਤੁਸੀਂ ਵਿਸ਼ਵਾਸ ਨਾਲ ਕਿਸੇ ਵੀ ਮਿਨਿਸਟਰੀ ਕੋਲ ਜਾਓ, ਕਿਸੇ ਵੀ ਪਾਸਟਰ ਕੋਲ ਜਾਓ, ਤੁਸੀਂ ਪ੍ਰੇਅਰ ਕਰਾਓ, ਤੁਹਾਡਾ ਜਿੱਦਾਂ ਦਾ ਮਰਜ਼ੀ ਦੁੱਖ ਤਕਲੀਫ ਹੋਵੇ, ਠੀਕ ਹੋਵੋਗੇ। ਤੇ ਸਾਡੇ ਵਚਨ 'ਚ ਲਿਖਿਆ ਆ, ਚੇਲਿਆਂ ਨੂੰ ਕਿਹਾ ਕਿ ਜਾਓ ਤੁਸੀਂ ਪਿਤਾ ਪੁੱਤਰ ਦੇ ਨਾਮ ਪਵਿੱਤਰ ਆਤਮਾ ਦੇ ਵਿੱਚ ਅੱਗੇ ਬਪਤਿਸਮਾ ਦਿਓ, ਠੀਕ ਹੈ, ਲੂਲੇ ਲੰਗੜੇ ਨੂੰ ਚਲਾਓ ਤੇ ਬਿਮਾਰਾਂ ਉੱਤੇ ਤੇਲ ਲਾ ਕੇ ਉਹਨੂੰ ਠੀਕ ਕਰੋ। ਸਾਡਾ ਜਿਹੜਾ ਪਵਿੱਤਰ ਸਾਡਾ ਗ੍ਰੰਥ ਹੈ, ਸ਼ਾਸਤਰ ਆ, ਬਾਈਬਲ ਆ, ਸਾਨੂੰ ਇਸ ਚੀਜ਼ ਦੀ ਆਗਿਆ ਦਿੰਦੀ ਹੈ ਤੇ ਸਾਡੇ ਉਹ ਕਰ ਰਹੇ ਨੇ ਸਾਰੇ ਪਾਸਟਰ ਤੇ ਉਦਾਂ ਮਸੀਹ ਦੇ ਨਾਮ ਵਿੱਚ ਕੰਮ ਚੰਗੇ ਹੋ ਰਹੇ ਨੇ। ਤੇ ਜੇ ਉਸ ਤੋਂ ਬਾਅਦ ਦੂਜਾ ਕਹੀਏ, ਆਪਾਂ ਦੂਜੇ ਧਰਮਾਂ ਤੇ ਉਂਗਲ ਨਹੀਂ ਚੱਕਦੇ। ਜਦੋਂ ਕੋਈ ਪੰਨਿਆਂ ਉੱਤੇ ਲਿਖ ਦਿੰਦਾ ਹੈ, ਫੂਕ ਮਾਰ ਕੇ ਠੀਕ ਕਰ ਦਿੰਦਾ ਦਰਦਾਂ, ਤੇ ਸਾਡੇ ਕਦੀ ਮਸੀਹ ਸਮਾਜ ਨੇ ਕਿਸੇ ਤੇ ਉਂਗਲ ਚੱਕਿਆ? ਠੀਕ ਹੈ ਜੀ। ਬੜੇ ਬੜੇ ਹਰ ਧਰਮਾਂ ਦੇ ਵਿੱਚ ਦੱਸਿਆ ਜਾਂਦਾ ਵੀ ਤੁਸੀਂ ਸਾਡੇ ਇੱਥੇ ਆਓ, ਤੁਹਾਡੇ ਵੀ ਦੁੱਖ ਤਕਲੀਫ ਠੀਕ ਹੁੰਦੇ ਨੇ। ਉਹ ਬੜੇ ਲੋਕੀ ਜਿਹੜੇ ਵੱਡੇ ਪੰਡਾਲ ਲਗਾ ਕੇ, ਠੀਕ ਹੈ ਜੀ, ਪੰਨੇ ਲਿਖੇ ਜਾਂਦੇ ਨੇ, ਫੂਕਾਂ ਮਾਰੀ ਜਾਂਦੇ, ਬਸ ਅਸੀਂ ਨਹੀਂ ਕਰਦੇ ਆ। ਬਟ ਮੈਂ ਕਹਿੰਦਾ ਅੱਜ ਦੇ ਸਮੇਂ ਦੇ ਵਿੱਚ ਕਿਸੇ ਨੇ ਵੀ ਫੇਮਸ ਹੋਣਾ ਆ, ਉਹ ਸਾਡੇ ਪਾਸਟਰ ਅੰਕੁਰ ਨਰੂਲਾ ਜੀ ਦੇ ਉਂਗਲ ਚੱਕ ਲੈਂਦਾ ਤੇ Jalandhar 'ਚ ਫੇਮਸ ਹੋ ਜਾਂਦਾ। ਹੋਰ ਨਹੀਂ ਕੋਈ ਪਾਸਟਰ ਦੇਖਦਾ, ਹੋਰ ਕੋਈ ਮਿਨਿਸਟਰੀ ਨਹੀਂ ਦੇਖਦੀ ਆ, ਸਿਰਫ ਦੇਖਦੀ ਦੇਖਦੀ ਅੰਕੁਰ ਨਰੂਲਾ ਮਿਨਿਸਟਰੀ ਦੇਖਦੀ।
ਅਸੀਂ ਸਾਰੇ ਇਕੱਠੇ ਆ।
ਠੀਕ ਹੈ ਜੀ। ਹੁਣ ਕ੍ਰਿਸਮਸ ਲਾਗੇ ਆ ਗਿਆ ਤੇ ਉਹਦਾ ਕਰਕੇ ਇਹਨਾਂ ਨੇ ਸਾਰਾ ਪਖੰਡਬਾਜ਼ੀ ਕਰ ਲਿਆ ਤੇ ਫੇਮਸ ਹੋ ਕੇ ਫੰਡਿੰਗ ਆ ਰਹੀ ਆ। ਹੁਣ ਇੰਨਾ ਕਾਲੇ ਨਿਊਜ਼ ਮੀਡੀਆ ਨੂੰ ਉਹਨਾਂ ਨੇ ਨਿਊਜ਼ਾਂ ਦਿੱਤੀਆਂ, ਸਾਰੀ ਨਿਊਜ਼ ਮੀਡੀਆ ਕੇ ਸਾਨੂੰ ਪੈਸੇ ਪੇਡ ਮਿਲੇ ਆ। ਹੁਣ ਇਹਨਾਂ ਪੁੱਛੋ ਤੁਹਾਨੂੰ ਕਿੱਥੋਂ ਇੰਨਾ ਪੈਸਾ ਕਿੱਥੋਂ ਆ ਰਿਹਾ?
ਮਿਨਹਾਸ ਨੂੰ ਪੈਸੇ ਆ ਰਹੇ ਆ।
ਠੀਕ ਹੈ ਜੀ, ਇਹ ਮਿਨਹਾਸ ਨੂੰ ਪੈਸੇ ਆ ਰਹੇ ਆ। Jalandhar ਦਾ ਕੋਈ ਬੰਦਾ ਨਹੀਂ ਨਾ ਮਿਲਿਆ, ਜਿੰਨੇ ਬੰਦੇ ਮਿਲ ਕੇ ਸਾਰੇ ਬਾਹਰੋਂ ਲੈ ਕੇ ਆ ਰਹੇ, ਪੇਡ ਬੰਦੇ ਆ ਰਹੇ ਆ ਜੀ। ਕੋਈ Jalandhar ਦਾ ਬੰਦਾ ਨਹੀਂ ਚੱਲਿਆ, ਦਿਹਾੜੀਦਾਰ ਬੰਦੇ।
ਤੁਹਾਡੇ ਚੈਨਲ ਤੇ ਦੇਖਿਆ ਤੁਸੀਂ, ਇੱਕ ਚੈਨਲ ਤੇ।